Krishna Janamashtmi ਦੇ ਮੌਕੇ ਤੇ Shri Durga Mandir Ph 10 Mohali ਵਿਖੇ Janamashtmi ਦਾ ਤਿਉਹਾਰ ਬੜੇ ਹੀ ਧੂਮ-ਧਾਮ ਅਤੇ ਹਰਸ਼ੋ ਉল্ਲਾਸ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਬੱਚਿਆਂ ਵੱਲੋਂ ਸ਼੍ਰੀ ਕ੍ਰਿਸ਼ਨ ਦੇ ਜਨਮ ਤੇ ਪ੍ਰਸਤੁਤੀ ਦਿੱਤੀਆਂ ਗਈਆਂ ਅਤੇ ਇਸ ਮੌਕੇ ਤੇ ਪਹੁੰਚੇ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ, ਇਸ ਦੇ ਨਾਲ ਹੀ ਸੰਗਤਾਂ ਵੱਲੋਂ ਬੱਚਿਆਂ ਦੀ ਪ੍ਰਸਤੁਤੀ ਦਾ ਆਨੰਦ ਮਾਣਿਆ ਗਿਆ। ਮੰਦਰ ਕਮੇਟੀ ਵੱਲੋਂ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਔਰ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਮੈਂ ਪੂਰੇ ਭਾਰਤ ਵਰਸ਼ ਦੇ ਵਿੱਚ ਬੈਠੇ ਔਰ ਪੂਰੀ ਦੁਨੀਆ ਵਿੱਚ ਬੈਠੇ ਜਿਹੜੇ ਕ੍ਰਿਸ਼ਨ ਭਗਤ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਅੱਜ ਦਾ ਇਹ ਪਵਿੱਤਰ ਦਿਨ ਆ ਜਿਹੜਾ, ਇਹ ਉਹ ਦਿਨ ਆ ਵੀ ਜਦੋਂ ਸ਼੍ਰੀ ਭਗਵਾਨ ਕ੍ਰਿਸ਼ਨ ਜੀ ਨੇ ਅਵਤਾਰ ਧਾਰਿਆ, ਇਸ ਦੁਨੀਆ ਤੇ ਆਏ, ਆਪ ਖੁਦ ਚੱਲ ਕੇ, ਤਾਂ ਜੋ ਜਿਹੜਾ ਦੁਨੀਆ ਤੇ ਪਾਪ ਵੱਧ ਚੁੱਕਿਆ ਸੀ, ਉਹਨੂੰ ਖਤਮ ਕਰ ਸਕਣ। ਅਵਤਾਰ ਧਾਰਿਆ ਤੇ ਅਵਤਾਰ ਧਾਰਨ ਤੋਂ ਬਾਅਦ ਪਾਪ ਦਾ ਖਾਤਮਾ ਕਰਕੇ ਧਰਮ ਦਾ ਰਾਜ ਸਥਾਪਿਤ ਕੀਤਾ। ਅੱਜ ਦੇ ਦਿਨ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਔਰ ਨਾਲ ਹੀ ਇਹ ਕਾਮਨਾ ਕਰਦਾ ਵੀ ਕ੍ਰਿਸ਼ਨ ਭਗਵਾਨ ਸਾਰਿਆਂ ਨੂੰ ਸੁੱਖ ਤੇ ਸਮਰਿੱਧੀ ਦੇਵੇ।
ਸਰ, ਪਤਾ ਲੱਗਿਆ ਕਿ ਤੁਸੀਂ ਵੱਖ-ਵੱਖ ਮੰਦਰਾਂ 'ਚ ਮੱਥਾ ਟੇਕ ਰਹੇ ਹੋ। ਕਿੰਨੇ ਮੰਦਰਾਂ ਤੱਕ ਅਜੇ ਤੱਕ ਇਹ ਆਸ਼ੀਰਵਾਦ ਪ੍ਰਾਪਤ ਕਰ ਚੁੱਕਿਆ ਸੇਵਾ?
ਦੇਖੋ, ਸਾਡਾ ਦੇਸ਼ ਇਹ ਮੰਦਰ ਗੁਰਦੁਆਰਾ, ਮੰਦਰ ਮਸਜਿਦਾਂ ਦਾ ਹੈ ਔਰ ਧਾਰਮਿਕ ਨਿਰਪੱਖ ਦੇਸ਼ ਹੈ ਕਿ ਸਾਰੇ ਜਿਹਨਾਂ ਦੇ ਸਾਰਿਆਂ ਦੇ ਤਿਉਹਾਰ ਨੇ, ਉਹ ਬੜੀ ਖੁਸ਼ੀ ਨਾਲ ਮਨਾਏ ਜਾ ਰਹੇ ਨੇ। ਅੱਜ ਹਰ ਮੰਦਰ ਦੇ ਵਿੱਚ ਰੌਣਕਾਂ ਨੇ ਔਰ ਮੈਂ ਦੇਖਿਆ ਵੀ ਬਿਨਾਂ ਕਿਸੇ ਭੇਦਭਾਵ ਦੇ ਸਾਰੇ ਹੀ ਲੋਕ ਮੰਦਰਾਂ ਵਿੱਚ ਪਹੁੰਚੇ ਹੋਏ ਨੇ। ਇੱਥੇ ਜੇ ਗੁਰਦੁਆਰੇ ਤੇ ਗੁਰਦੁਆਰੇ ਪਹੁੰਚੇ ਹੁੰਦੇ ਆ। ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਆ ਕਿ ਭਾਈਚਾਰਕ ਸਾਂਝ ਆ ਜਿਹੜੀ, ਉਹ ਬਹੁਤ ਜ਼ਿਆਦਾ ਕਾਇਮ ਆ ਤੇ ਬਹੁਤ ਜ਼ਿਆਦਾ ਬੁਲੰਦ ਆ। ਤੇ ਮੈਂ ਵੀ ਅਰਦਾਸ ਕਰਦਾ ਵੀ ਇਹ ਭਾਈਚਾਰਕ ਸਾਂਝ ਆ ਜਿਹੜੀ, ਉਹ ਏਦਾਂ ਹੀ ਬਣੀ ਰਹੇ।
ਸਰ, ਫੇਜ਼ 10 आपका पेरेंटल है, आपका नाता मंदिर में आपसे ज्यादा जुड़ा रहा है, ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਫੇਜ਼ 10 ਤਾਂ ਦੇਖੋ ਮੇਰਾ ਘਰ ਆ, ਇੱਥੇ ਮੈਂ ਸਿਆਸਤ ਸਿੱਖਿਆ, ਇੱਥੇ ਮੈਂ ਵੱਡਾ ਹੋਇਆ, ਪੜ੍ਹਿਆ ਤੇ ਸਭ ਤੋਂ ਪਹਿਲਾਂ ਐਮਸੀ ਵੀ ਮੈਂ ਇੱਥੋਂ ਬਣਿਆ, ਪ੍ਰਧਾਨ ਵੀ ਮੈਂ ਇੱਥੋਂ ਬਣਿਆ ਤੇ ਮੈਂ ਤਾਂ ਇਸ ਦਾ ਮਤਲਬ
ਸਰ, ਸੁਣਨ ਚ ਆਉਂਦਾ ਤੁਸੀਂ ਇੱਥੇ ਦਾ ਪ੍ਰੋਗਰਾਮ ਮਿਸ ਨਹੀਂ ਕਰਦੇ ਹੋ, ਸਭ ਤੋਂ ਵੱਡੀ ਗੱਲ ਹੈ ਕਿ
ਕਿਉਂਕਿ ਆਪਣੇ ਘਰ ਦਾ ਪ੍ਰੋਗਰਾਮ ਕੌਣ ਮਿਸ ਕਰਦਾ ਹੁੰਦਾ? ਮੇਰਾ ਘਰ ਆ ਤੇ ਘਰ ਦਾ ਮੇਰਾ ਪਰਿਵਾਰ ਹੈ ਸਾਰਾ, ਇਸ ਕਰਕੇ ਮੈਂ ਇੱਥੇ ਮਿਸ ਕਰ ਹੀ ਨਹੀਂ ਸਕਦਾ ਹੈਗਾ। ਜੇ ਮੈਂ ਇੱਥੇ ਮਿਸ ਕਰੂੰਗਾ ਤਾਂ ਮੈਨੂੰ ਲੱਗੂਗਾ ਵੀ ਮੈਂ ਕੁਛ ਨਾ ਕੁਛ ਅੱਜ ਆਪਣਾ ਨੁਕਸਾਨ ਕੀਤਾ ਬਹੁਤ ਵੱਡਾ, ਇਸ ਕਰਕੇ ਮੈਂ ਇੱਥੇ ਮਿਸ ਨਹੀਂ ਕਰ ਸਕਦਾ।
Thank you sir.